ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸਾ ਰਣਧੀਰ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਕੋਟ ਈਸੇ ਖਾਂ ਦਾ ਇਹ ਗਵਾਂਢੀ ਜਿਹਾ ਪਿੰਡ ਰਹਿ ਜਾਂਦਾ। ਖੋਸਾ ਕੋਟਲਾ, ਖੋਸਾ ਪਾਂਡੋ, ਇਹ ਆਪਸ ਦੇ ਵਿੱਚ ਗਵਾਂਢੀ ਜਿਹੇ ਪਿੰਡਾਂ ਦੇ ਪਿੰਡ ਰਹਿ ਜਾਂਦੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਮੱਝਾਂ ਬਾਈ ਹੁਣਾਂ ਦੀਆਂ ਵਿਕਾਊ ਆ। ਦੋਵਾਂ ਜਾਨਵਰਾਂ ਦੇ ਵਿੱਚੋਂ ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰਕੇ ਤਸੱਲੀ ਤੁਸੀਂ ਕਰਨੀ ਹੈ ਹਰ ਇੱਕ ਪੱਖ ਤੋਂ। ਆਓ ਮਿਲਦੇ ਆ ਬਾਈ ਨੂੰ, ਗੱਲਾਂ ਬਾਤਾਂ ਕਰਦੇ, ਸਾਰੀ ਡਿਟੇਲ ਜਾਣਦੇ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਮਹਾਰਾਜ?
ਠੀਕ ਆ ਵੀਰੇ।
ਸਿਹਤਾਂ ਤੇ ਪਰਿਵਾਰ ਦੀ?
ਹਾਂਜੀ।
ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਕੁਲਵੰਤ ਹੈ ਜੀ ਮੇਰਾ ਨਾਮ।
ਠੀਕ ਆ ਬਾਈ। ਤੇ ਰੋਕੀ ਪਿਓ। ਅੱਛਾ ਅੰਕਲ ਜੀ, ਆਪਣਾ ਨਾਮ ਕੀ ਦੱਸਿਆ ਸੀਗਾ?
ਕੁਲਵੰਤ ਜੀ।
ਕੁਲਵੰਤ ਸਿੰਘ। ਘਰ ਆਪਣਾ ਪਿੰਡ ਦੇ ਵਿੱਚ ਆ ਗਿਆ ਹੈ ਨਾ ਜੀ?
ਹਾਂਜੀ ਹਾਂਜੀ, ਆਪਣਾ ਰੋਡ ਦੇ ਉੱਤੇ ਹੀ ਹੈ ਜੀ ਇੱਧਰੋਂ।
ਜਨੇਰ ਵਾਲੇ ਅੱਡੇ ਦੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਕੁਲਵੰਤ ਬਾਈ, ਆਪਾਂ ਦੋ ਮੱਝਾਂ ਵੇਚਣੀਆਂ ਹੈ ਨਾ ਜੀ?
ਹਾਂਜੀ।
ਇਹ ਪਹਿਲੇ ਨੰਬਰ ਤੇ ਮੈਂਹ ਜਿਹੜੀ, ਇਹਦੇ ਕਿੰਨੇ ਦਿਨ ਬਾਕੀ ਆ?
ਇਹ ਜੀ ਇਹਦੇ ਹੈਗੇ ਜੀ 3 ਤਰੀਕ ਨੂੰ ਪੂਰੇ ਜੀ।
3 ਤਰੀਕ ਨੂੰ ਦਿਨ ਪੂਰੇ। ਅੱਜ ਹੈਗੀ ਆ ਤਰੀਕ ਮੰਨ ਲਓ ਤੁਸੀਂ 17, 19 ਹੋ ਗਈ ਹੈ ਨਾ ਦੀਪ?
ਹਾਂਜੀ ਹਾਂਜੀ। ਹਾਂਜੀ ਹਾਂਜੀ।
19 ਆ, 19 11 ਇਹ ਰਹਿ ਗਏ, ਮੰਨ ਲਓ ਵੀ 15 ਦਿਨ ਲੈ ਜੂਗੀ ਅਜੇ।
19 ਆ ਜੀ। ਹਾਂਜੀ ਹਾਂਜੀ।
ਤੇ 15 18 ਦਿਨਾਂ ਦੀ ਕੱਚੀ, ਕਿੰਨਾ ਦੁੱਧ ਦੇ ਦਿੰਦੀ ਅੰਕਲ ਜੀ?
ਇਹ ਜੀ ਦੇਖੋ, ਇਹ ਪਹਿਲੇ ਸੂਏ ਨੂੰ 13 ਲੀਟਰ 14 ਲੀਟਰ ਦੁੱਧ ਦਿੱਤਾ ਜੀ ਇਹਨੇ।
ਇਹਨੇ ਪਹਿਲੇ ਸੂਏ ਦੇ ਵਿੱਚ ਹੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਅੱਛਾ, ਲੇਵਾ ਲੂਵਾ ਫਿਰ ਚੰਗਾ ਬਣਾ ਜਾਂਦੀ ਹੋਣੀ ਬਾਈ?
ਲੇਵਾ ਜੀ ਮੌਕੇ ਤੇ ਆ ਕੇ ਇਹਨੇ ਪੂਰਾ ਭਰ ਜਾਣਾ ਜੀ ਇਹਨੇ।
ਪੂਰਾ ਭਰ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਠੀਕ ਹੈ। ਤੇ ਸੂਆ ਇਹ ਕਿੰਨਵਾਂ ਸੂੰਦੀ ਹੈ ਜੀ?
ਇਹ ਜੀ ਹੁਣ ਆਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ।
ਠੀਕ ਹੈ ਬਾਈ। ਤੇ ਕੀ ਰੇਟ ਰੱਖਾਂਗੇ ਆਪਾਂ ਇਹਦਾ ਜੀ?
ਇਹਦਾ ਰੇਟ ਜੀ ਹੈਗਾ ਆਪਣਾ ਫੋਨ ਤੇ ਕਰ ਦਿਆਂਗੇ ਜੀ ਇਹਦਾ ਰੇਟ।
ਫੋਨ ਤੇ ਕਰਦੇ। ਠੀਕ ਹੈ ਅੰਕਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੋਰ ਦਈਏ ਇਹਨੂੰ, ਕੱਢੀਏ ਬਾਹਰ ਨੂੰ ਅੰਕਲ ਜੀ, ਕਿ ਡਰੂਗੀ ਇਹ?
ਹਾਂਜੀ। ਨਹੀਂ, ਡਰਦੀ ਨਹੀਂ ਗੀ ਹੈਗੀ ਉਹ।
ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ।
ਤੇ ਇਧਰਲੇ ਪਾਸੇ ਬੈਕ ਖੜੀ ਹੋ ਮਾੜਾ ਜਿਹਾ, ਇਸ ਪਾਸੇ ਇੱਥੇ ਖੜ ਜਾ।
ਐਂ ਐਂ ਲੈ ਜਾਓ ਭਾਵੇਂ, ਐਂ ਨਿਕਾਲੋ। ਹਾਂ ਦੀਪ, ਇੱਧਰਲੇ ਪਾਸੇ ਹੋ ਜਾ ਥੋੜਾ ਜਿਹਾ ਉੱਪਰਾ ਕਰਦੀਆਂ।
ਕੋਈ ਨਾ, ਕਈ ਵਾਰ ਐਂ ਵੇਖ ਕੇ ਡਰ ਜਾਂਦੀ ਹੈਗੀ ਆ। ਉਵੇਂ ਮੱਝ ਸੀਲ ਆ ਜੀ ਇਹ, ਉਵੇਂ ਮੱਝ ਬਹੁਤ ਸੀਲ ਹੈਗੀ ਆ।
ਹਾਂ, ਉਹ ਉੱਪਰਾ ਤਾਂ ਕਰ ਹੀ ਜਾਂਦਾ ਮਾੜਾ ਮੋਟਾ ਪਸ਼ੂ ਦੀ, ਉਹ ਤਾਂ ਗੱਲ ਹੈਗੀ ਆ, ਕੋਈ ਸ਼ੱਕ।
ਹਾਂਜੀ ਹਾਂਜੀ ਹਾਂਜੀ।
ਮੋੜ ਲਿਓ ਬਸ, ਮੋੜ ਲਿਓ। ਲੇਵਾ ਲੂਵਾ ਵਾਕਈ ਚੰਗਾ ਤਿਆਰ ਕਰ ਦੂਗੀ ਬਾਈ।
ਹਾਂਜੀ ਹਾਂਜੀ ਹਾਂਜੀ।
ਲੋਲੀ ਪੋਲੀ ਮੈਂਹ ਪਈ ਹੈ ਜਿੰਨੀ ਹੈ। ਰੇਟ ਬਾਈ ਫੋਨ ਦੇ ਉੱਤੇ ਦੱਸ ਦੂਗਾ, ਕਿਉਂਕਿ ਬਾਈ ਨੇ ਹਜੇ ਰਾਇ ਨਹੀਂ ਕੀਤੀ ਬਾਈ। ਤੁਹਾਨੂੰ ਰਾਇ ਕਰਕੇ ਰੇਟ ਜਿਹੜਾ ਤੈਅ ਹੋ ਜਾਊਗਾ ਤੁਹਾਡੇ ਨਾਲ, ਉਹ ਫੋਨ ਤੇ ਤੁਸੀਂ ਪੁੱਛ ਲਿਆ ਜੇ, ਔਰ ਜਿਵੇਂ ਹੋਇਆ ਗੱਲਬਾਤ ਉਵੇਂ ਬਾਈ ਨਾਲ ਤੁਸੀਂ ਕਰ ਲਿਆ ਜੇ ਭਰਾਈ। ਤੇ ਸੂਣ ਵਾਲੀ ਮੈਂਹ ਆ, ਤੀਜਾ ਸੂਆ, ਦਿਨ ਲੈਂਦੀ ਆ 15 ਹਜੇ, 15 ਦਿਨਾਂ ਨੂੰ। ਆ ਲੇਵਾ ਲੂਵਾ ਦਿਖਾ ਦੀ ਪੁੱਤ ਥੱਲੋਂ ਬਹੁਤ ਚੰਗ।
ਨਹੀਂ ਜੀ, ਦੂਜਾ ਸੂਆ ਜੀ, ਦੂਜੇ ਸੂਏ ਸੂਣਾ ਜੀ।
ਅੱਛਾ, ਦੂਜੇ ਸੂਏ, ਦੂਜੇ ਸੂਏ ਸੌਰੀ ਸੂਣਾ ਇਹਨੇ ਮਿੱਤਰੋ, ਦਿਨ 15 ਲੈ ਜੂਗੀ ਹਜੇ।
ਹਾਂਜੀ ਹਾਂਜੀ।
ਜੈਡ ਬਲੈਕ ਪੂਛ ਆ, ਲੇਵੇ ਭਾਂਡੇ ਦੀ ਸਾਫ ਆ। ਆਜੋ ਦੂਜੀ ਬਾਰੇ ਗੱਲ ਕਰਦੇ ਆਪਾਂ। ਅੱਛਾ ਜੀ, ਇਹ ਕਿੰਨਵਾਂ ਸੂਆ ਸੂੰਦੀ ਮਹਾਰਾਜ?
ਇਹ ਵੀ ਦੂਜੇ ਸੂਏ ਹੈ ਜੀ।
ਅੱਛਾ, ਦੂਜੇ ਸੂਏ।
ਹਾਂਜੀ।
ਇਹਦੇ ਕਿੰਨੇ ਦਿਨ ਪਏ ਆ ਹਜੇ?
ਇਹਦੇ ਦਿਨ ਜੀ ਇਹਦੇ ਜਾਣੀ ਉਦੋਂ ਪਹਿਲਾਂ ਜੀ ਥੋੜ੍ਹਾ ਜਿਹਾ।
ਇਹ ਤਾਂ ਅੱਛਾ ਠੀਕ ਹੈ ਜੀ।
ਹਾਂਜੀ
ਇਹ ਮੰਨ ਲਾ ਵੀ ਇਹਦੇ 10-12 ਦਿਨ ਲਾ ਲਈਏ।
ਹਾਂਜੀ ਹਾਂਜੀ, ਇਹ 30 ਤਰੀਕ ਲਾ ਲਓ ਜੀ।
ਠੀਕ ਹੈ। ਇਹ ਕਿੰਨਾ ਦੁੱਧ ਦੇ ਦਿੰਦੀ ਰਹੀ ਹੈ?
ਹੈ ਜੀ?
ਇਹਨੇ ਦੁੱਧ ਕਿੰਨਾ ਦਿੱਤਾ?
ਇਹਨੇ ਦਿੱਤਾ ਜੀ 12 ਕੁ ਲੀਟਰ ਦਿੱਤਾ ਜੀ ਦੁੱਧ ਇਹਨੇ।
ਠੀਕ ਹੈ ਬਾਈ, ਠੀਕ ਹੈ। ਚੋਣ ਚਾਣ ਨੂੰ ਠੰਡੀ ਰਹੀ ਹੈ।
ਹਾਂਜੀ ਹਾਂਜੀ, ਬੱਚੇ ਨੂੰ ਛੱਡ ਕੇ ਜਾਣੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਦਾ ਰੇਟ ਵੀ ਫਿਰ ਫੋਨ ਤੇ ਹੀ ਹੈ ਜੀ?
ਹਾਂਜੀ, ਇਹਦਾ ਵੀ ਫੋਨ ਤੇ ਹੀ ਆ ਜੀ।
ਠੀਕ ਹੈ, ਠੀਕ ਹੈ ਜੀ। ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ।
ਹਾਂਜੀ,
ਲੈ ਵੀ ਮਿੱਤਰੋ, ਨੀਲੀ ਰਾਵੀ ਚ ਪੈਂਦੀ ਆ, ਰੇਟ ਇਹਦਾ ਵੀ ਬਾਈ ਫੋਨ ਦੇ ਉੱਤੇ ਤੈਅ ਕਰ ਲਓ।
ਇਹ ਵਧੂਗੀ ਜੀ ਦੁੱਧ।
ਠੀਕ ਹੈ ਜੀ। ਇਹ ਦੁੱਧ ਕਿੰਨਾ ਦੇ ਜੂਗੀ?
ਹਾਂਜੀ, ਇਹ ਘੱਟੋ ਘੱਟ ਜੀ 13-14 ਲੀਟਰ ਕਰੂਗੀ ਜੀ ਇਹ।
ਠੀਕ ਹੈ, ਠੀਕ ਹੈ ਬਾਈ। ਝੋਟੀ ਸੋਹਣੀ ਉਂਝ ਵੀ ਬਾਈ, ਸਿੰਗਾ ਸੁੰਗਾ ਦੀ ਵੀ ਸੋਹਣੀ।
ਹਾਂਜੀ ਹਾਂਜੀ,
ਲਿਆਓ ਜੀ। ਨਹੀਂ ਠੀਕ ਹੈ ਜੀ। ਨਹੀਂ ਠੀਕ ਆ ਪੁੱਤ, ਮੈਂ ਪੱਧਰੀ ਪੁੱਧਰੀ ਚੰਗੀ ਬਣੂ ਹਨਾ, ਨਿਖਰੂ ਚੰਗੀ ਥੱਲੋਂ। ਇਹ ਦਿਨ ਲੈ ਜਾਣੀਆਂ ਯਾਰ ਤਕਰੀਬਨ 10 10 15 15 ਦਿਨਾਂ ਦੀਆਂ ਦੋਵੇਂ ਮਈਆਂ ਕੱਚੀਆਂ ਕੱਚੀਆਂ, ਸਾਫ ਸੁਥਰੀਆਂ ਅੰਗਾ ਪੈਰ।
ਇਹਦਾ ਜੀ ਅਸੀਂ ਦੁੱਧ ਪਾਉਂਦੇ ਰਹੇ ਆ ਡੈਰੀ ਤੇ ਇਹਦਾ 80 ਰੁਪਈਏ ਆਉਂਦਾ ਰਿਹਾ ਜੀ ਦੁੱਧ।
ਹਾਂਜੀ ਠੀਕ ਹੈ। ਦੁੱਧ ਹਾਂ ਠੀਕ ਹੈ, ਘਿਓ ਘਿਓ ਚੰਗਾ ਹੋਣਾ ਮੈਂ ਤੇ ਹਨਾ।
ਹਾਂਜੀ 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 ਹਾਂਜੀ,
ਅੱਛਾ, ਨੰਬਰ ਕਿੰਨਾ ਅੰਕਲ ਜੀ ਆਪਣਾ?
ਆਪਣਾ 94632 74748,
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ, ਇੱਕ ਵਾਰੀ ਹੋਰ ਬੋਲ ਦਿਓ ਨੰਬਰ ਜੀ।
94632 74748।
ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਾਇਮ ਪਿੰਡ ਖੋਸਾ ਰਣਧੀਰ। ਧੰਨਵਾਦ।